ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari punjabdi channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਬਹੁਤ ਸੋਹਣਾ ਸਰਕਲ ਦੇ ਵਿੱਚ ਡਿਜ਼ਾਈਨ ਆ ਜਿਹੜਾ ਉਹ ਬਣਾਉਣਾ ਦੱਸਾਂਗੇ, ਜਿਹੜਾ ਕਿ ਵੈਰੀ ਈਜ਼ੀ ਹੈ। ਇਹ ਡਿਜ਼ਾਈਨ ਨੂੰ ਆਪਾਂ ਆਪਣੇ ਪਸ਼ਮੀਨੇ ਦੇ ਸੂਟਾਂ ਦੇ ਉੱਤੇ, ਚਾਹੇ ਤੇ ਕਾਟਨ ਦੇ ਸੂਟਾਂ ਦੇ ਉੱਤੇ, ਜਿੱਦਾਂ ਮਰਜ਼ੀ ਜਿਹੜਾ ਆਪਾਂ ਇਹ ਮਤਲਬ ਫਲਾਵਰ ਦਾ ਆਪਣੇ ਪੱਲੇ ਦੇ ਉੱਪਰ ਫਲਾਵਰ ਬਣਾ ਕੇ ਆਪਣੇ ਸ਼ਰਟ ਨੂੰ ਆਪਾਂ ਵਧੀਆ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹਾਂ। ਚਲੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਉਹਦੇ ਵਾਸਤੇ ਆਪਾਂ ਕੀ ਕਰਨਾ ਆ। ਸਭ ਤੋਂ ਪਹਿਲਾਂ ਦੇਖੋ, ਆਪਾਂ ਛੋਟਾ ਜਿਹਾ ਇੱਕ ਸਰਕਲ ਲੈ ਲਾਂਗੇ ਇਸ ਤਰੀਕੇ ਨਾਲ। ਹਾਂਜੀ, ਦੇਖੋ ਐਦਾਂ ਆ ਆਪਾਂ ਸਰਕਲ ਲੈ ਲੈਣਾ ਆ। ਠੀਕ ਹੈ ਜੀ, ਤੁਹਾਨੂੰ ਵੈਰੀ ਈਜ਼ੀ ਟ੍ਰਿਕ ਆ ਜਿਹੜੀ ਮੈਂ ਦੱਸ ਰਹੀ ਹਾਂ, ਬਿਲਕੁਲ ਵੀ ਟਫ ਨਹੀਂ ਹੈਗਾ ਐਦਾਂ ਬਣਾਉਣਾ। ਹੁਣ ਆਪਾਂ ਕੀ ਕਰਨਾ ਆ, ਦੇਖੋ ਸਕੇਲ ਸਕੇਲ ਦੀ ਹੈਲਪ ਨਾਲ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੀ ਸਾਰੀ ਮਾਰਕਿੰਗ ਦੱਸੂੰਗੀ, ਫਿਰ ਇਹਦੇ ਉੱਪਰ ਮਤਲਬ ਕਿੱਦਾਂ ਟਾਂਕੇ ਫਿਲ ਕਰਨੇ ਨੇ ਆਪਾਂ ਤੁਹਾਨੂੰ ਉਹ ਦੱਸਾਂਗੇ। ਦੇਖੋ ਜੀ, ਹੁਣ ਆਪਾਂ ਕੀ ਕਰਨਾ ਆ, ਆਪਾਂ ਇੱਕ ਸੈਂਟੀਮੀਟਰ ਦੇ ਇਹਨੂੰ ਪ੍ਰਕਾਰ ਨੂੰ ਖੋਲ ਲਾਂਗੇ। ਇੱਕ ਸਮ ਪ੍ਰਕਾਰ ਆ ਜਿਹੜੀ ਆਪਾਂ ਖੋਲ ਲੈਣੀ ਆ। ਤੇ ਹੁਣ ਆਪਾਂ ਕੀ ਕਰਨਾ ਆ, ਇਹਦੇ ਸਰਕਲ ਤੇ ਰੱਖ ਕੇ ਇਹਨੂੰ ਇਸ ਤਰੀਕੇ ਨਾਲ ਉਹਦੇ ਉੱਤੇ ਆਪਾਂ ਫੇਰ ਜਿਹੜਾ ਇੱਦਾਂ ਸਰਕਲ ਹੈ ਉਹ ਬਣਾ ਲਾਂਗੇ। ਸੌਰੀ, ਹੱਲ ਗਿਆ, ਇੱਕ ਮਿੰਟ। ਹਾਂਜੀ, ਦੇਖੋ ਇਸ ਤਰੀਕੇ ਨਾਲ ਜਿਹੜਾ ਆਪਣਾ ਸਰਕਲ ਹੈ ਉਹ ਬਣ ਗਿਆ। ਹੁਣ ਆਪਾਂ ਕੀ ਕਰਨਾ ਆ ਇਸ ਤੋਂ ਬਾਅਦ, ਹਾਂਜੀ ਦੇਖੋ ਆਪਣੇ ਇਸ ਤਰੀਕੇ ਨਾਲ ਨੇ ਦੋ ਸਰਕਲ ਨੇ ਜਿਹੜੇ ਬਣ ਗਏ ਹਨਾ। ਹੁਣ ਦੇਖੋ ਆਪਾਂ ਕੀ ਕਰਨਾ ਆ, ਸਕੇਲ ਦੇ ਮਤਲਬ ਜਿੱਦਾਂ ਦੇਖੋ ਆਪਣਾ ਜਿਹੜਾ ਸਰਕਲ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਇਸ ਤਰੀਕੇ ਨਾਲ ਲੈ ਲਾਂਗੇ ਹਨਾ। ਇਹ ਆਪਾਂ ਕੀ ਕਰਨਾ, ਜਿਹੜਾ ਆਪਣਾ ਬਾਹਰਲਾ ਸਰਕਲ ਹੈ ਉਹ ਤੋਂ ਢਾਈ ਸੈਂਟੀਮੀਟਰ ਐਦਾਂ ਆਪਾਂ ਇਸ ਤਰੀਕੇ ਨਾਲ ਲਾਈਨ ਬਣਾ ਲਾਂਗੇ। ਤੇ ਇਸੇ ਤਰੀਕੇ ਨਾਲ ਆਪਾਂ ਬਿਲਕੁਲ ਸੇਮ ਇੱਧਰ ਢਾਈ ਸੈਂਟੀਮੀਟਰ ਦੀ ਲਾਈਨ ਹੈ ਜਿਹੜੀ ਉਹ ਬਣਾ ਲਾਂਗੇ। ਹੁਣ ਆਪਾਂ ਇਹਨੂੰ ਐਦਾਂ ਇਸ ਸਾਈਡ ਆ ਜਿਹੜਾ ਆਪਾਂ ਇਹਦਾ ਲੈ ਲਾਂਗੇ ਸਰਕਲ ਦੇ ਹਾਫ ਦੇ ਵਿੱਚ। ਦੇਖੋ ਇਸ ਤਰੀਕੇ ਨਾਲ। ਹੁਣ ਜਿਹੜੇ ਆ ਪੁਆਇੰਟ ਨੇ ਇਹਨਾਂ ਦੇ ਵਿੱਚੋਂ ਲੈ ਲਾਂਗੇ ਆਪਾਂ। ਦੇਖੋ ਜਿੱਦਾਂ ਹੁਣ ਇਹ ਦੋ ਸੈਂਟੀਮੀਟਰ ਹੋ ਗਿਆ ਆਪਣਾ, ਇਹਨਾਂ ਦੇ ਵਿੱਚ ਆਪਸੀ ਗੈਪ ਉਹ ਦੋ ਸੈਂਟੀਮੀਟਰ ਦਾ ਆ। ਹੁਣ ਦੇਖੋ, ਹੁਣ ਜਿਹੜਾ ਇਹ ਵਾਲਾ ਹੈ ਇਹ ਦੋ ਸੈਂਟੀਮੀਟਰ ਹੈ। ਹੁਣ ਇਹ ਇਹਨਾਂ ਦੋਨਾਂ ਦੇ ਸੈਂਟਰ ਦੇ ਵਿੱਚੋਂ ਜਿਹੜਾ ਆਪਾਂ ਇੱਧਰ ਨੂੰ ਲਾਈਨ ਹੈ ਜਿਹੜੀ ਉਹ ਲਗਾ ਲਾਂਗੇ, ਉਹ ਵੀ ਆਪਾਂ ਢਾਈ ਤੇ ਹੀ ਲਗਾਉਣੀ ਆ ਇਸ ਤਰੀਕੇ ਨਾਲ। ਹਾਂਜੀ, ਐਦਾਂ ਹੀ ਆਪਾਂ ਇੱਧਰ ਨੂੰ ਆ ਜਿਹੜਾ ਢਾਈ ਸੈਂਟੀਮੀਟਰ।
ਦੇਖੋ, ਇਸ ਤਰੀਕੇ ਨਾਲ ਜਿਹੜਾ ਇਹ ਫਲਾਵਰ ਦਾ ਪਾਰਟ ਆ ਜਿਹੜਾ ਬਣ ਗਿਆ ਆ। ਹੁਣ ਆਪਾਂ ਕੀ ਕਰਾਂਗੇ, ਐਦਾਂ ਆ ਛੋਟੀ ਜਿਹੀ ਪੱਤੀ ਹੈ ਜਿਹੜੀ ਉਹ ਇਹ ਇਹ ਮੈਂ ਤੁਹਾਨੂੰ ਸਿਰਫ ਸਮਝਾਉਣ ਵਾਸਤੇ ਬਣਾ ਰਹੀ ਹਾਂ। ਐਦਾਂ ਫੇਰ ਆਪਾਂ ਛੋਟਾ ਜਿਹਾ ਸਰਕਲ ਹੈ ਜਿਹੜਾ ਲੈ ਲਾਂਗੇ, ਇਹ ਪੱਤੀ ਨੂੰ ਫੇਰ ਆਪਾਂ ਇੱਧਰ ਨੂੰ, ਇਹ ਆਪਾਂ ਸਿੰਪਲੀ ਦੇਖੋ ਐਦਾਂ ਹੀ ਮੈਂ ਤੁਹਾਨੂੰ ਦੱਸਦੀ ਹਾਂ, ਐਦਾਂ ਹੀ ਆ ਜਿਹੜਾ ਆਪਾਂ ਇਸ ਤਰੀਕੇ ਨਾਲ ਐਦਾਂ ਲੈ ਲਾਂਗੇ। ਐਦਾਂ ਆ ਜਿਹੜਾ ਇੱਕ ਇਹਨੂੰ ਆਪਾਂ ਫਲਾਵਰ ਦੀ ਸ਼ੇਪ ਜੀ ਹੈ ਜਿਹੜੀ ਉਹ ਦੇ ਦਾਂਗੇ, ਠੀਕ ਹੈ। ਇਸੇ ਤਰੀਕੇ ਨਾਲ ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਇਹ 'ਤੇ ਪੱਤੀਆਂ ਲਗਾਉਣੀਆਂ ਨੇ ਜਿਹੜੀਆਂ, ਆਪਾਂ ਉਹਦੀ ਸ਼ੇਪ ਦੇਵਾਂਗੇ ਐਦਾਂ, ਇਸ ਤਰੀਕੇ ਨਾਲ। ਐਦਾਂ। ਹਾਂਜੀ, ਦੇਖੋ ਇਸ ਤਰੀਕੇ ਨਾਲ ਜਿਹੜਾ ਆਪਾਂ ਸਾਰਾ ਫਲਾਵਰ ਹੈ ਉਹ ਡਰਾ ਕਰ ਲਿਆ। ਦੇਖੋ, ਦੱਸਣ ਨੂੰ ਮੈਂ ਤੁਹਾਨੂੰ ਇਹਦੀ ਛਪਾਈ ਕਰਕੇ ਵੀ ਦੱਸ ਸਕਦੀ ਸੀਗੀ, ਮੈਨੂੰ ਐ ਵੀ ਨਾਲ ਦੀ ਨਾਲ ਤੁਹਾਨੂੰ ਮਾਰਕਿੰਗ ਕਰਕੇ ਦੱਸਿਆ ਜਾਵੇ ਹੈ ਨਾ, ਉਹ ਜ਼ਿਆਦਾ ਬੈਸਟ ਰਹੂਗਾ, ਤਾਂ ਜੋ ਮਤਲਬ ਤੁਹਾਡੇ ਲਈ ਸੌਖਾ ਹੋ ਜੇ ਡਿਜ਼ਾਈਨ ਬਣਾਉਣਾ। ਹੁਣ ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਨਾ ਆ, ਜਿਹੜੀ ਆਹ ਵਾਲੀ ਲਾਈਨ ਹੈ ਸਰਕਲ ਵਾਲੀ, ਇਹਨੂੰ ਆਪਾਂ ਅੰਡਰਲਾਈਨ ਕਰਾਂਗੇ ਇਸ ਤਰੀਕੇ ਨਾਲ। ਦੇਖੋ, ਇਹਨੂੰ ਆਪਾਂ ਲਾਈਨ ਨੂੰ ਪਹਿਲਾਂ ਫਿਲ ਕਰਾਂਗੇ, ਇਹਨੂੰ ਆਪਾਂ ਕੱਚੇ ਟਾਂਕੇ ਨਾਲ ਆ ਜਿਹੜਾ ਫਿਲ ਕਰਾਂਗੇ। ਦੇਖੋ, ਐਦਾਂ ਜਿਹੜੀ ਸੂਈ ਆਪਾਂ ਕੱਢਣੀ ਆ, ਬਿਲਕੁਲ ਥੋੜ੍ਹੇ ਥੋੜ੍ਹੇ ਟਾਂਕੇ ਨੇ ਜਿਹੜੇ ਆਪਾਂ ਉਹ ਭਰਾਂਗੇ ਇਹਦੇ ਵਿੱਚ। ਇਸ ਤਰੀਕੇ ਨਾਲ ਜਿਹੜਾ ਆਪਾਂ ਪੂਰਾ ਸਰਕਲ ਹੈ ਉਹ ਬਣਾ ਲਾਂਗੇ। ਹਾਂਜੀ, ਦੇਖੋ ਇਹ ਆਪਾਂ ਇੱਦਾਂ ਉੱਪਰ ਵੀ ਸਰਕਲ ਬਣਾ ਲਿਆ। ਇਸੇ ਤਰੀਕੇ ਨਾਲ ਜਿਹੜਾ ਆਪਣਾ ਵਿਚਲਾ ਸਰਕਲ ਸੀਗਾ ਉਹਨੂੰ ਵੀ ਆਪਾਂ ਇੱਦਾਂ ਜਿਹੜਾ ਕੱਚੇ ਟਾਂਕੇ ਨਾਲ ਫਿਲ ਕਰ ਲਿਆ ਇਸ ਤਰੀਕੇ ਨਾਲ। ਹਾਂਜੀ, ਦੇਖੋ ਇੱਦਾਂ ਆਪਾਂ ਹੁਣ ਸੂਈ ਨੂੰ ਜਿਹੜਾ ਨੀਚੇ ਨੂੰ ਕੱਢ ਦਾਂਗੇ। ਦੇਖੋ, ਤੁਸੀਂ ਇਹਦੀ ਬੈਕ ਆ ਜਿਹੜੀ ਉਹ ਵੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਬੈਕ ਸਾਈਡ ਤੋਂ। ਇਸ ਤਰੀਕੇ ਨਾਲ ਇੱਦਾਂ ਜਿਹੜਾ ਆਪਣਾ ਸਰਕਲ ਹੈ ਉਹ ਬਣ ਕੇ ਰੈਡੀ ਹੋ ਗਿਆ। ਹਾਂਜੀ, ਦੇਖੋ ਹੁਣ ਆਪਾਂ ਇਸੇ ਤਰੀਕੇ ਨਾਲ ਆ ਜਿਹੜਾ ਇਹ ਡੰਡੀਆਂ ਇੱਦਾਂ ਇਹਨਾਂ ਨੂੰ ਵੀ ਜਿਹੜਾ ਡਰਾ ਕਰ ਲਾਂਗੇ ਸਾਰੀਆਂ ਨੂੰ।
ਬਿਲਕੁਲ ਕੱਪੜਾ ਜਿਹੜਾ ਆਪਾਂ ਥੋੜ੍ਹਾ ਥੋੜ੍ਹਾ ਚੱਕਾਂਗੇ, ਟਾਂਕੇ ਨੇ ਜਿਹੜੇ ਬਿਲਕੁਲ ਛੋਟੇ ਛੋਟੇ ਲਗਾਵਾਂਗੇ। ਜਿੰਨਾ ਆਪਾਂ ਟਾਂਕਾ ਜਿਹੜਾ ਛੋਟਾ ਲਗਾਵਾਂਗੇ, ਉਨੀ ਫਿਨਿਸ਼ਿੰਗ ਆ ਜਿਹੜੀ ਆਪਣੀ ਜ਼ਿਆਦਾ ਆਊਗੀ। ਅਤੇ ਜਿਹੜੇ ਆਪਾਂ ਇਹ ਵਾਲਾ ਬਣਾ ਰਹੇ ਹਾਂ, ਟਾਂਕਾ ਭਰ ਰਹੇ ਹਾਂ, ਇਹ ਆਪਾਂ ਕਰ ਰਹੇ ਹਾਂ ਡਬਲ ਥ੍ਰੈਡ ਯੂਜ਼। ਹਾਂਜੀ, ਦੇਖੋ ਹੁਣ ਆਪਾਂ ਇੱਥੋਂ ਕੀ ਕਰਨਾ ਆ, ਬੈਕ ਆ ਜਾਵਾਂਗੇ ਇਸ ਤਰੀਕੇ ਨਾਲ। ਹੁਣ ਆਪਾਂ ਨਾ ਇੱਥੇ ਇੱਕ ਛੋਟੀ ਜਿਹੀ ਗ੍ਰੀਨ ਪੱਤੀ ਬਣਾਵਾਂਗੇ ਐਦਾਂ ਹੀ ਫਲਾਵਰ ਦੀ ਸ਼ੇਪ 'ਚ, ਐਦਾਂ ਇਸ ਤਰੀਕੇ ਨਾਲ। ਠੀਕ ਹੈ ਜੀ, ਐਦਾਂ ਹੀ ਆਪਾਂ ਜਿਹੜਾ ਫਲਾਵਰ ਹੈ ਇਹਦਾ ਸਾਈਜ਼ ਆਪਾਂ ਆਪਦੇ ਅਕੋਰਡਿੰਗ ਛੋਟਾ ਵੱਡਾ ਆਪਾਂ ਜਿੰਨਾ ਵੀ ਰੱਖਣਾ ਚਾਹੁੰਦੇ ਆ, ਆਪਾਂ ਆਪਦੇ ਅਕੋਰਡਿੰਗ ਵੀ ਰੱਖ ਸਕਦੇ ਆ ਇਹਨੂੰ। ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇਹ ਜਿਹੜੀਆਂ ਆਪਣੀ ਢਾਈ ਢਾਈ ਇੰਚ ਦੀਆਂ ਜਾਂ ਜਿੰਨੀਆਂ ਵੀ ਆਪਾਂ ਲਗਾਈਆਂ ਨੇ ਇਹ ਡੰਡੀਆਂ, ਇਹ ਆਪਣੀ ਮਰਜ਼ੀ। ਆਪਾਂ ਫਲਾ ਫਲਾਵਰ ਦਾ ਸਾਈਜ਼ ਆ ਜਿਹੜਾ ਛੋਟਾ ਵੱਡਾ ਉਹ ਆਪਾਂ ਆਪਦੇ ਅਕੋਰਡਿੰਗ ਹੀ ਰੱਖ ਸਕਦੇ ਹਾਂ। ਦੇਖੋ ਹੁਣ ਇਸੇ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਆ ਜਿਹੜੀ ਇਹ ਪੱਤੀਆਂ ਨੇ ਉਹ ਬਣਾ ਦਾਂਗੇ। ਬਹੁਤ ਸੋਹਣਾ ਹੈ ਜਿਹੜਾ ਇਹ ਡਿਜ਼ਾਈਨ ਬਣ ਕੇ ਜਦੋਂ ਰੈਡੀ ਹੋਊਗਾ। ਹਾਂਜੀ, ਦੇਖੋ ਇਸ ਤਰੀਕੇ ਨਾਲ ਆਪਣੀ ਜਿਹੜੀ ਇਹ ਪੱਤੀਆਂ ਨੇ ਉਹ ਬਣ ਗਈਆਂ। ਠੀਕ ਹੈ ਜੀ, ਹੁਣ ਆਪਾਂ ਕੀ ਕਰਨਾ ਆ, ਹੁਣ ਜਿਹੜੀ ਆਪਣੀਆਂ ਇਹ ਵਾਲੀਆਂ ਨੇ ਸਾਰੀਆਂ, ਇਹਨਾਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਜਿਹੜਾ ਗ੍ਰੀਨ ਕਲਰ ਨਾਲ ਆਪਾਂ ਫਿਲ ਕਰ ਲਾਂਗੇ ਇਹ ਵਾਲੀਆਂ ਪੱਤੀਆਂ ਨੂੰ। ਹੁਣ ਜਿਹੜੇ ਆਪਾਂ ਇਹ ਪੱਤੀਆਂ ਬਣਾਈਆਂ ਨੇ ਐਦਾਂ, ਇਹਦੇ ਬਿਲਕੁਲ ਪੱਤੀ ਦੇ ਸੈਂਟਰ ਚੋਂ ਆ ਜਿਹੜੀ ਆਪਾਂ ਸੂਈ ਕੱਢ ਲਾਂਗੇ। ਹੁਣ ਆਪਾਂ ਕੀ ਕਰਨਾ ਆ, ਇਸ ਤਰੀਕੇ ਨਾਲ ਐਦਾਂ ਪੱਤੀ ਬਣਾ ਲਾਂਗੇ। ਇਹ ਛੋਟੇ ਜਿਹੇ ਨੂੰ ਆਪਾਂ ਫਲਾਵਰ ਦਾ ਰੂਪ ਦਵਾਂਗੇ। ਹੁਣ ਇਸ ਤਰੀਕੇ ਨਾਲ ਇੱਧਰ ਨੂੰ ਆ ਜਿਹੜਾ ਆਪਾਂ ਇਹਨੂੰ ਤੁਸੀਂ ਚਾਹੋ ਤਾਂ ਮਤਲਬ ਇਹਦਾ ਸਰਕਲ ਵੀ ਬਣਾ ਸਕਦੇ ਹੋ ਫਲਾਵਰ ਦਾ, ਤਾਂ ਜੋ ਆਪਣੇ ਨੇ ਮਤਲਬ ਜਿਹੜੇ ਟਾਂਕੇ ਨੇ ਉਹ ਬਿਲਕੁਲ ਇਕੁਅਲੀ ਆਉਣ। ਐਦਾਂ ਬਿਲਕੁਲ ਇਹਨੂੰ ਆਪਾਂ ਹਲਕੇ ਜਿਹੇ ਹੱਥ ਨਾਲ ਹੀ ਖਿੱਚਾਂਗੇ, ਜ਼ਿਆਦਾ ਨਹੀਂ ਆਪਾਂ ਖਿੱਚਦੇ ਹੈਗੇ ਫਲਾਵਰ ਨੂੰ। ਮੇਰਾ ਜਿਹੜਾ ਫਰੇਮ ਹੈ ਉਹ ਥੋੜ੍ਹਾ ਵੱਡਾ ਆ, ਬੈਲੈਂਸ ਜਿਹਾ ਉਹ ਸਹੀ ਨਹੀਂ ਬਣ ਰਿਹਾ ਹੈਗਾ। ਇੱਦਾਂ ਦੇਖੋ, ਬਹੁਤ ਸੋਹਣਾ ਆ ਡਿਜ਼ਾਈਨ ਜਿਹੜਾ ਇਹ ਬਣ ਕੇ ਰੈਡੀ ਹੋਊਗਾ। ਇਹ ਡਿਜ਼ਾਈਨ ਨੂੰ ਆਪਾਂ ਜਿੱਦਾਂ ਮਰਜ਼ੀ ਸ਼ਰਟ ਦੇ ਵਿੱਚ ਆਪਾਂ ਫਲਾਵਰ ਬਣਾ ਕੇ ਇਸ ਤਰੀਕੇ ਨਾਲ ਪੂਰੀ ਸ਼ਰਟ ਦੇ ਵਿੱਚ ਆ ਜਿਹੜੇ ਆਪਾਂ ਇਹ ਵੱਡੇ ਵੱਡੇ ਫਲਾਵਰਾਂ ਦੀ ਬੂਟੀਆਂ ਬਣਾ ਸਕਦੇ ਹਾਂ। ਆਪਾਂ ਕੋਸ਼ਿਸ਼ ਕਰਾਂਗੇ ਇਸ ਪਸ਼ਮੀਨੇ ਦਾ ਸੂਟ ਆ ਜਿਹੜਾ ਉਹ ਰੈਡੀ ਕਰ ਰਹੇ ਹਾਂ ਇਸੇ ਡਿਜ਼ਾਈਨ ਦੇ ਵਿੱਚ, ਜਦੋਂ ਵੀ ਉਹ ਰੈਡੀ ਹੋ ਗਿਆ ਆਪਾਂ ਉਹਦੀ ਲੁੱਕ ਆ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਦੇਖੋ ਆਪਣੀ ਇਹ ਇੱਕ ਪੱਤੀ ਹੈ ਜਿਹੜੀ ਉਹ ਕੰਪਲੀਟ ਹੋ ਗਈ। ਇਸ ਤਰੀਕੇ ਨਾਲ ਦੇਖੋ ਆਪਣੀ ਪੱਤੀ ਹੈ ਜਿਹੜੀ ਬਣ ਗਈ ਆ। ਹਾਂਜੀ, ਦੇਖੋ ਇਸ ਤਰੀਕੇ ਨਾਲ ਆ ਜਿਹੜੇ ਆਪਾਂ ਸਾਰੇ ਦੇ ਪੱਤੀਆਂ ਦੇ ਡੰਡੀਆਂ ਦੇ ਉੱਤੇ ਇੱਦਾਂ ਆਪਾਂ ਨੇ ਜਿਹੜੇ ਫਲਾਵਰ ਨੇ ਉਹ ਲਗਾਤੇ ਨੇ। ਦੇਖੋ ਕਿੰਨਾ ਸੋਹਣਾ ਬਣ ਕੇ ਜਿਹੜਾ ਆਪਣਾ ਡਿਜ਼ਾਈਨ ਆ ਉਹ ਰੈਡੀ ਹੋ ਰਿਹਾ। ਦੇਖੋ ਐਦਾਂ ਨੇ ਜਿਹੜੇ ਆਪਣੇ ਇਹ ਫਲਾਵਰ ਨੇ ਆਲੇ ਦੁਆਲੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਛੋਟੇ ਛੋਟੇ ਨੋਟ ਨੇ ਜਿਹੜੇ ਉਹ ਲਗਾ ਦਾਂਗੇ। ਇਸ ਤਰੀਕੇ ਨਾਲ।
ਦੇਖੋ, ਜਿਹੜੇ ਨੋਟ ਨੇ ਆਪਾਂ ਯੈਲੋ ਕਲਰ ਦੇ ਲਗਾਵਾਂਗੇ ਇਹਦੇ ਵਿੱਚ। ਹਾਂਜੀ, ਦੇਖੋ ਐਦਾਂ ਆਪਾਂ, ਤੁਸੀਂ ਚਾਹੋ ਤਾਂ ਇਹਨਾਂ ਨੂੰ ਸੰਘਣੇ ਵੀ ਕਰ ਸਕਦੇ ਹੋ, ਚਾਹੋ ਤਾਂ ਆਪਾਂ ਛਿੱਦੇ ਛਿੱਦੇ ਵੀ ਨੇ ਜਿਹੜੇ ਇਹ ਇਸ ਤਰੀਕੇ ਨਾਲ ਇਹਦੇ ਵਿੱਚ ਨੋਟ ਪਾ ਦਾਂਗੇ। ਹਾਂਜੀ, ਦੇਖੋ ਇਸ ਤਰੀਕੇ ਨਾਲ ਆਪਾਂ ਇਹਨੂੰ, ਤੁਸੀਂ ਚਾਹੋ ਤਾਂ ਇਹਨੂੰ ਹੋਰ ਸੰਘਣਾ ਵੀ ਕਰ ਸਕਦੇ ਹੋ, ਇਸ ਤਰ੍ਹਾਂ ਛੋਟੇ ਛੋਟੇ ਨੋਟ ਪਾ ਦਾਂਗੇ। ਹੁਣ ਐਸੇ ਤਰੀਕੇ ਨਾਲ ਆਪਾਂ ਜਿਹੜੇ ਆਪਾਂ ਇਹ ਇਹ ਵਾਲੇ ਫਲਾਵਰ ਬਣਾਏ ਨੇ, ਇਹਨਾਂ ਦੇ ਵਿੱਚ ਵੀ ਆਪਾਂ ਐਦਾਂ ਛੋਟੇ ਛੋਟੇ ਯੈਲੋ ਕਲਰ ਦੇ ਇਸ ਤਰੀਕੇ ਨਾਲ ਨੋਟ ਲਗਾ ਦਾਂਗੇ ਸਾਰਿਆਂ ਦੇ ਵਿੱਚ। ਚਲੋ ਹਾਂਜੀ, ਦੇਖੋ ਇਸ ਤਰੀਕੇ ਇਸ ਤਰੀਕੇ ਨਾਲ ਜਿਹੜੇ ਆਪਾਂ ਇਹਦੇ ਵਿੱਚ ਛੋਟੇ ਛੋਟੇ ਨੋਟ ਲਗਾਤੇ। ਹੁਣ ਆਪਾਂ ਕੀ ਕਰਨਾ, ਜਿਹੜਾ ਆਪਣਾ ਇਹ ਵਾਲਾ ਸਰਕਲ ਹੈ ਨਾ, ਇਹਦੇ ਵਿੱਚ ਵੀ ਆਪਾਂ ਐਦਾਂ ਯੈਲੋ ਕਲਰ ਦਾ ਇਸ ਤਰ੍ਹਾਂ ਪੱਤੀ ਬਣਾ ਕੇ ਛੋਟਾ ਫਲਾਵਰ ਬਣਾਵਾਂਗੇ ਇਸ ਤਰੀਕੇ ਨਾਲ। ਦੇਖੋ, ਜਿੱਥੇ ਜਿੱਥੇ ਆਪਣੀ ਇਹ ਫਲਾਵਰ ਦੀ ਡੰਡੀਆਂ ਬਣੀ ਹੋਈਆਂ ਨੇ, ਉੱਥੇ ਉੱਥੇ ਆਪਾਂ ਜਿਹੜਾ ਐਦਾਂ ਛੋਟੇ ਛੋਟੇ ਫਲਾਵਰ ਬਣਾ ਲਾਂਗੇ। ਹਾਂਜੀ, ਦੇਖੋ ਐਦਾਂ ਆਪਾਂ ਛੋਟੇ ਛੋਟੇ ਵਿੱਚ ਇਹਦੇ ਇਸ ਤਰੀਕੇ ਨਾਲ ਬਣਾ ਦੇਵਾਂਗੇ। ਹਾਂਜੀ, ਦੇਖੋ ਆਹ ਆਪਣੇ ਫਲਾਵਰ ਦੀ ਫਾਈਨਲ ਲੁੱਕ ਹੈ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਦੇਖੋ ਆ ਆਪਣੇ ਫਲਾਵਰ ਦੀ ਹੈ ਜਿਹੜੀ ਫਾਈਨਲ ਲੁੱਕ ਹੈ। ਇਹ ਡਿਜ਼ਾਈਨ ਨੂੰ ਆਪਾਂ ਜਿੱਦਾਂ ਮਰਜ਼ੀ ਸ਼ਰਟ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਇਹ ਮਤਲਬ ਡਿਜ਼ਾਈਨ ਦੇ ਆਪਾਂ ਫਲਾਵਰ ਸ਼ਰਟ ਦੇ ਵਿੱਚ ਬਣਾ ਸਕਦੇ ਹਾਂ, ਇਹਨੂੰ ਹੈਵੀ ਰੱਖ ਸਕਦੇ ਹਾਂ। ਦੇਖੋ, ਜਿਹੜੀਆਂ ਆਪਾਂ ਇਹ ਵਾਲੀਆਂ ਗ੍ਰੀਨ ਪੱਤੀਆਂ ਆਲੇ ਦੁਆਲੇ ਡੰਡੀ ਲਗਾ ਕੇ ਗ੍ਰੀਨ ਪੱਤੀਆਂ ਲਗਾਈਆਂ ਨੇ, ਇਹਨਾਂ ਦੇ ਵਿੱਚ ਆਪਾਂ ਹੋਰ ਕੋਈ ਵੀ ਕਲਰ, ਮਤਲਬ ਕਿਸੇ ਵੀ ਕਲਰ ਦੀਆਂ ਨੇ ਜਿਹੜੀਆਂ ਉਹ ਪੱਤੀਆਂ ਆਪਾਂ ਲਗਾ ਸਕਦੇ ਹਾਂ। ਤੇ ਦੇਖੋ, ਇਸ ਤਰ੍ਹਾਂ ਆਪਣਾ ਜਿਹੜਾ ਫਲਾਵਰ ਹੈ ਬਣ ਕੇ ਰੈਡੀ ਹੋ ਗਿਆ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਵੀਡੀਓ ਵਧੀਆ ਲੱਗ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thank you.